ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੀ ਮੋਗਾ ਇਕਾਈ ਵੱਲੋਂ RuralNGO Clubs Association Moga ਦੇ ਸਹਿਯੋਗ ਨਾਲ ਕੋਟ-ਈਸੇ-ਖਾਂ ਵਿਖੇ ਲਗਾਏ ਗਏ ਅੱਖਾਂ ਦੇ 620ਵੇਂ ਚੈੱਕਅਪ ਕੈਂਪ ਵਿੱਚ 610 ਮਰੀਜ਼ਾਂ ਦਾ ਚੈੱਕਅਪ ਹੋਇਆ। ਜ਼ਰੂਰਤਮੰਦ ਮਰੀਜ਼ਾਂ ਨੂੰ ਮੁਫਤ ਦਵਾਈਆਂ ਦਿੱਤੀਆਂ ਗਈਆਂ। 212 ਜ਼ਰੂਰਤਮੰਦ ਮਰੀਜ਼ਾਂ ਨੂੰ ਮੁਫਤ ਐਨਕਾਂ ਦਿੱਤੀਆਂ ਗਈਆਂ। ਇਹਨਾਂ ਵਿੱਚੋਂ 40 ਮਰੀਜ਼ਾਂ ਦਾ ਮੁਫਤ ਆਪਰੇਸ਼ਨ ਕੀਤਾ ਜਾ ਰਿਹਾ ਹੈ। ਸ਼ੰਕਰਾ ਆਈ ਹਸਪਤਾਲ ਲੁਧਿਆਣਾ ਦੇ ਮਾਹਰ ਡਾਕਟਰ ਸਮਈਆ ਅੰਮ੍ਰਿਤਪਾਲ ਸਿੰਘ ਦੀ ਟੀਮ ਵੱਲੋਂ ਮਰੀਜ਼ਾਂ ਦੀਆਂ ਅੱਖਾਂ ਦਾ ਚੈੱਕਅਪ ਕੀਤਾ ਗਿਆ। ਇਸ ਵਿਸ਼ਾਲ ਅੱਖਾਂ ਦੇ ਕੈਂਪ ਵਿੱਚ ਬਾਬਾ ਮਹਿੰਦਰ ਸਿੰਘ ਜੀ ਜਨੇਰ ਵਾਲਿਆਂ ਨੇ ਮੁੱਖ ਮਹਿਮਾਨ ਵਜੋਂ ਰੀਬਨ ਕੱਟ ਕੇ ਕੈਂਪ ਦਾ ਉਦਘਾਟਨ ਕੀਤਾ, ਜਦਕਿ ਇਸ ਕੈਂਪ ਵਿੱਚ ਨਾਇਬ ਤਹਿਸੀਲਦਾਰ ਗੁਰਤੇਜ ਸਿੰਘ, ਸਾਬਕਾ ਤਹਿਸੀਲਦਾਰ ਗੁਰਮੀਤ ਸਿੰਘ ਸਹੋਤਾ ਅਤੇ ਗਮਾਡਾ ਦੇ ਡਾਇਰੈਕਟਰ ਸਰਦਾਰ ਜਸਵਿੰਦਰ ਸਿੰਘ ਸਿੱਧੂ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਹਾਜ਼ਰ ਹੋਏ। ਗੁਰਦੁਆਰਾ ਸ਼੍ਰੀ ਕਲਗੀਧਰ ਸਾਹਿਬ ਕੋਟ-ਈਸੇ-ਖਾਂ ਵਿਖੇ ਲਗਾਏ ਗਏ ਇਸ ਕੈਂਪ ਵਿੱਚ ਜ਼ਿਲ੍ਹਾ RuralNGO Club Association Moga ਦੇ ਪ੍ਰਧਾਨ ਹਰਪਿੰਦਰ ਸਿੰਘ ਜਾਨੀਆਂ, ਸਰਦਾਰ ਗੁਰਬਚਨ ਸਿੰਘ ਗਗੜਾ, ਜਗਤਾਰ ਸਿੰਘ ਰਾਮ ਸਿੰਘ ਆਦਿ ਪ੍ਰਬੰਧਕਾਂ ਵੱਲੋਂ ਸਾਰੇ ਮਰੀਜ਼ਾਂ ਵਾਸਤੇ ਲੰਗਰ, ਚਾਹ ਪਾਣੀ ਅਤੇ ਉਹਨਾਂ ਦੇ ਬੈਠਣ ਦਾ ਸੁਚੱਜਾ ਪ੍ਰਬੰਧ ਕੀਤਾ ਗਿਆ। ਇਸ ਕੈਂਪ ਵਿੱਚ ਹੋਰਨਾਂ ਤੋਂ ਇਲਾਵਾ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਇਕਾਈ ਮੋਗਾ ਦੇ ਚੇਅਰਮੈਨ ਹਰਜਿੰਦਰ ਸਿੰਘ ਚੁਗਾਵਾਂ, ਪ੍ਰਧਾਨ ਸ਼੍ਰੀ ਗੋਕਲ ਚੰਦ ਬੁੱਗੀਪੁਰਾ, ਜ਼ਿਲ੍ਹਾ ਪ੍ਰੈਸ ਸਕੱਤਰ Bhawandeep Singh Purba, ਗੁਰਸੇਵਕ ਸਿੰਘ ਸੰਨਿਆਸੀ, ਦਵਿੰਦਰਜੀਤ ਸਿੰਘ ਗਿੱਲ, ਕੁਲਵਿੰਦਰ ਸਿੰਘ ਰਾਮੂਵਾਲਾ, ਮਨਮੋਹਨ ਸਿੰਘ ਚੀਮਾ, ਰਘਬੀਰ ਸਿੰਘ ਫਰੈਂਡਜ਼ ਐਜੂਕੇਸ਼ਨ ਕੇਅਰ ਸੰਸਥਾ, ਕਰਨਪਾਲ ਸਿੰਘ ਭੁੱਲਰ, ਭਗਤ ਪੂਰਨ ਸਿੰਘ ਸੇਵਾ ਸੁਸਾਇਟੀ, ਗੁਰਮੀਤ ਮਾਨ, ਗੁਰਦੇਵ ਸਿੰਘ ਦੌਲੇਵਾਲਾ, ਹਰਮਨਵੀਰ ਸਿੰਘ ਹੈਰੀ, ਵਿਕਰਮਜੀਤ ਸਿੰਘ, ਦਰਸ਼ਨ ਬਾਵਾ, ਗੁਲਸ਼ਿੰਦਰ ਸਿੰਘ ਜਾਨੀਆਂ, ਹਰਵਿੰਦਰ ਸੰਧੂ, ਗੁਰਚਰਨ ਸਿੰਘ ਕਾਕਾ ਆਦਿ ਮੁੱਖ ਤੌਰ ਤੇ ਹਾਜ਼ਰ ਹੋਏ।
ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ 620ਵਾਂ ਕੈਂਪ ਕੋਟ-ਈਸੇ-ਖਾਂ ਗੁਰਦੁਆਰਾ ਸ੍ਰੀ ਕਲਗੀਧਰ ਸਾਹਿਬ ਵਿਖੇ ਚੱਲ ਰਿਹਾ ਹੈ। ਲੋਕਾਂ ਵਿੱਚ ਬਹੁਤ ਉਤਸ਼ਾਹ ਪਾਇਆ ਜਾ ਰਿਹਾ ਹੈ। ਸਾਰੀ ਟੀਮ ਦਾ ਮੈਂ ਧੰਨਵਾਦੀ ਹਾਂ, ਇਹਨਾਂ ਨੇ ਬਹੁਤ ਉਤਸ਼ਾਹ ਨਾਲ ਸਾਰੇ ਪਿੰਡਾਂ ਦੇ ਵਿੱਚ, ਘੱਟੋ ਘੱਟ 35 ਪਿੰਡਾਂ ਦੇ ਵਿੱਚ ਜਾ ਕੇ ਅਨਾਉਂਸਮੈਂਟ ਕਰਾਈ, ਲੋਕਾਂ ਨੂੰ ਅਵੇਅਰ ਕੀਤਾ ਬਈ ਆ ਕੇ ਇਹਦਾ ਕੈਂਪ ਦਾ ਲਾਭ ਉਠਾਓ। ਤੇ ਜਿਵੇਂ ਤੁਸੀਂ ਦੇਖ ਰਹੇ ਹੋ, ਅੱਜ ਪੂਰੇ ਲੋਕਾਂ ਦੇ ਵਿੱਚ ਉਤਸ਼ਾਹ ਹੈ। ਸਾਰੇ ਲੋਕ ਬਹੁਤ ਆਪਦਾ ਚੈਕਿੰਗ ਕਰਵਾ ਰਹੇ ਆ ਤੇ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਇਹ ਕੈਂਪ ਨੂੰ। ਇਹ ਕੈਂਪ ਬਹੁਤ ਚਿਰ ਪਿੱਛੋਂ ਇੱਥੇ ਲੱਗ ਰਿਹਾ ਤੇ ਇੱਥੇ ਜ਼ਰੂਰਤ ਵੀ ਸੀ ਇਹ ਕੈਂਪ ਦੀ। ਸੋ ਅਸੀਂ ਸਾਰੇ ਇਹਨਾਂ ਦੇ ਬਹੁਤ ਧੰਨਵਾਦੀ ਹਾਂ। ਇਹਨਾਂ ਨੇ ਬਹੁਤ ਵਧੀਆ ਪ੍ਰਬੰਧ ਵੀ ਬਹੁਤ ਵਧੀਆ ਕੀਤਾ ਇੱਥੇ ਸਾਰਾ। ਹੋਰ ਇਸ ਤੋਂ ਇਲਾਵਾ ਇੱਥੇ 2 ਮਹੀਨੇ ਪਹਿਲਾਂ ਇੱਕ ਲੈਬ ਵੀ ਖੋਲ੍ਹੀ ਗਈ ਹੈ, ਜਿਹਦੇ ਵਿੱਚ ਬਹੁਤ ਘੱਟ ਕੀਮਤਾਂ ਦੇ ਉੱਤੇ ਆਪਣੇ ਦੂਜੇ ਬਲੱਡ ਨਾਲ ਰਿਲੇਟਡ ਸਾਰੇ ਟੈਸਟ ਹੁੰਦੇ ਆ, ਉਹਦਾ ਵੀ ਮੈਂ ਪੂਰਾ ਲੋਕਾਂ ਨੂੰ ਅਪੀਲ ਵੀ ਕਰਦਾ, ਬੇਨਤੀ ਕਰਦਾ ਕਿ ਉਸ ਲੈਬ ਦਾ ਵੀ ਵੱਧ ਤੋਂ ਵੱਧ ਲੋਕ ਲਾਭ ਉਠਾਉਣ।
620ਵਾਂ ਜਿਹੜਾ ਅੱਖਾਂ ਦਾ ਕੈਂਪ ਹੈ, ਲਗਾਉਣ ਦੇ ਵਿੱਚ ਦਿਲਚਸਪੀ ਲਈ ਔਰ ਅਸੀਂ ਇਹ ਆਸ ਕਰਦੇ ਹਾਂ ਕਿ ਅੱਗੇ ਵੀ ਸਾਡੇ ਜ਼ਿਲ੍ਹੇ ਦੇ ਵਿੱਚ ਹੋਰ ਵੀ ਵੱਧ ਤੋਂ ਵੱਧ ਕੈਂਪ ਲੱਗਣਗੇ। ਔਰ ਖੁਸ਼ੀ ਦੀ ਗੱਲ ਇਹ ਹੈ ਵੀ 500-600 ਤੋਂ ਉੱਪਰ OPD ਹੋ ਜੂਗੀ ਔਰ ਲਗਭਗ 50-60 ਤੋਂ ਉੱਤੇ ਜਿਹੜੇ ਹੈਗੇ ਆ ਚਿੱਟੇ ਮੋਤੀਏ ਦੇ ਆਪਰੇਸ਼ਨ ਵਾਲੇ ਮਰੀਜ਼ ਆ ਜਿਹੜੇ ਉਹ ਚੁਣੇ ਜਾਣਗੇ। ਔਰ ਮੈਂ ਸਮਝਦਾ ਵੀ ਇਸ ਇਲਾਕੇ ਦੇ ਵਿੱਚ ਖਾਸ ਕਰਕੇ ਗਰੀਬ ਲੋਕਾਂ ਨੂੰ ਬਹੁਤ ਹੀ ਵੱਡਾ ਇਹ ਫਾਇਦਾ ਹੈ। ਔਰ ਜਿੱਥੋਂ ਤੱਕ ਸਾਡੀ ਇੱਥੇ ਲੋਕਲ ਟੀਮ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਉਹਨਾਂ ਨੇ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਜੋ ਕੰਮ ਕੀਤਾ, ਉਹ ਵਧਾਈ ਦੇ ਸਾਰੇ ਪਾਤਰ ਹੈ। ਔਰ ਇਸ ਤਰ੍ਹਾਂ ਨਾਲ ਸਾਡਾ ਜਿਹੜਾ ਲੋਕ ਭਲਾਈ ਦਾ ਮੰਤਵ ਹੈ ਜਿਹੜਾ, ਉਹਦੇ ਵਿੱਚ ਅਸੀਂ ਕਾਮਯਾਬ ਹੁੰਦੇ ਹਾਂ। ਔਰ ਆਸ ਕਰਦੇ ਹਾਂ ਕਿ ਜੋ ਸਾਡੀ ਲੈਬ ਇਸ ਕੋਟ ਈਸੇ ਖਾਂ ਕਸਬੇ ਦੇ ਵਿੱਚ ਚੱਲ ਰਹੀ ਹੈ, ਉਹਦਾ ਵੀ ਲੋਕ ਵੱਧ ਤੋਂ ਵੱਧ ਫਾਇਦਾ ਉਠਾਉਣ, ਤਾਂ ਕਿ ਕਿਉਂਕਿ ਉਹਨਾਂ ਦਾ ਜਿਹੜਾ ਰੇਟ ਹੈ ਉਹ ਜੇ ਬਾਹਰ 100 ਰੁਪਏ ਦੇ ਵਿੱਚ ਕੋਈ ਟੈਸਟ ਹੋ ਰਿਹਾ ਤਾਂ ਉਹ ਤਕਰੀਬਨ 10, 15, 20 ਰੁਪਏ ਦੇ ਵਿੱਚ ਟੈਸਟ ਹੋ ਰਿਹਾ। ਸੋ ਸਾਰੇ ਲੋਕਾਂ ਨੂੰ ਅਪੀਲ ਹੈ ਕਿ ਜੋ ਸਾਡਾ ਕੋਟ ਈਸੇ ਖਾਂ ਦੇ ਵਿੱਚ ਲੈਬੋਰਟਰੀ ਚੱਲਦੀ ਹੈ, ਉਹਦਾ ਵੀ ਵੱਧ ਤੋਂ ਵੱਧ ਲਾਭ ਉਠਾਉਣ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਅੱਜ ਹੀ ਅੱਖਾਂ ਦਾ ਕੈਂਪ ਅਸੀਂ ਕੋਟ-ਈਸੇ-ਖਾਂ ਦੇ ਵਿੱਚ ਲਾਇਆ ਆਪਣੇ SP Singh Oberoi ਵੱਲੋਂ, ਔਰ ਮੈਂ ਕਹਿੰਦਾ ਵੀ ਕੋਟ ਕੋਟ ਧੰਨਵਾਦ ਕਰਦੇ ਅਸੀਂ SP Singh Oberoi ਜੀ ਦਾ ਔਰ ਲੋਕਲ ਟੀਮ ਦਾ, ਜਿਹੜੀ ਲੋਕਲ ਟੀਮ ਇੱਥੋਂ ਦੀ ਹੈ, ਜਿਨ੍ਹਾਂ ਨੇ ਇੱਥੇ ਇੰਨਾ ਕੰਮ ਕੀਤਾ। ਮਤਲਬ ਇੱਥੇ ਦੇਖ ਕੇ ਮੰਨ ਲਓ ਜਾਣੀ ਵੀ ਬਹੁਤ ਪੇਸ਼ੈਂਟ ਨਿਕਲੇ ਹੈ ਕਿ ਜਿਹੜੇ ਲੋੜਵੰਦ ਹੈ, ਕਿਉਂਕਿ ਜਿਨ੍ਹਾਂ ਨੇ ਮਤਲਬ ਅੱਖਾਂ ਦੇ ਆਪਰੇਸ਼ਨ ਹੋਣ ਵਾਲੇ ਹੈ ਤੇ ਇਸ ਚੀਜ਼ ਤੋਂ ਲੋਕ ਵਾਂਝੇ ਸੀ, ਉਹ ਅਸੀਂ ਕਰਾ ਰਹੇ ਹਾਂ। ਔਰ ਇੱਕ ਸਾਡੇ ਇੱਥੇ ਲੈਬ ਚੱਲ ਰਹੀ ਹੈ ਇੱਥੇ ਕੋਟ ਈਸੇ ਖਾਂ ਦੇ ਵਿੱਚ, ਮੈਂ ਕਹਿੰਦਾ ਵੀ ਲੋਕ ਉਹਦਾ ਵੀ ਫਾਇਦਾ ਲੈਣ, ਕਿਉਂਕਿ ਉਹਦੇ 'ਚ ਰੇਟ ਬਹੁਤ ਘੱਟ ਹੈ, ਕਿਉਂਕਿ ਜਿਹੜੇ ਰੇਟ ਹੈ ਉਹ ਨਾ ਮਾਤਰ ਹੈ, ਕਿਉਂਕਿ ਜਿਹੜੀਆਂ ਆਮ ਲੈਬਾਂ ਚੱਲਦੀਆਂ ਉਹਨਾਂ ਦੇ ਡਾਕਟਰਾਂ ਦੇ ਕਮਿਸ਼ਨ ਹੈ ਤੇ ਰੇਟ ਜ਼ਿਆਦੇ ਹੈ। ਇਸ ਕਰਕੇ ਇਸ ਲੈਬ ਦਾ ਫਾਇਦਾ ਲਓ ਔਰ ਵੱਧ ਤੋਂ ਵੱਧ ਉਹਦਾ ਲਾਹਾ ਲੈ ਸਕੋ। SP Singh Oberoi ਦਾ ਅਸੀਂ ਕੋਟ ਕੋਟ ਧੰਨਵਾਦ ਕਰਦੇ ਹਾਂ ਕਿ ਜਿਹੜੇ ਕਿ ਆਪਦੀ ਸੈਲਰੀ ਦੇ ਵਿੱਚੋਂ ਜਿਹੜਾ ਕਿ ਲੋਕਾਂ ਨੂੰ ਇੰਨਾ ਕੁ ਯੋਗਦਾਨ ਦੇ ਰਹੇ ਆ। ਸਾਡੇ ਵਰਗਿਆਂ ਨੇ ਕੋਈ ਛੋਟੀ ਜਿਹੀ ਸੰਸਥਾ ਬਣਾਈ ਹੋਵੇ ਤੇ ਪੈਸੇ ਇਕੱਠੇ ਕਰਨ ਤੁਰ ਪੈਂਦਾ, ਉਹ ਆਪਦੀ ਬਲੱਡ ਮਨੀ ਦੇ ਵਿੱਚੋਂ ਸਾਰਾ ਇਹ ਖਰਚਾ ਕਰ ਰਹੇ ਆ। ਮੈਂ ਕਹਿੰਦਾ ਵੀ ਸਾਰਾ ਪੰਜਾਬ ਹੀ ਉਹਨਾਂ ਦਾ ਰਿਣੀ ਹੈ, ਕਿਉਂਕਿ ਜਿਹੜੇ ਪੰਜਾਬ ਦੇ ਵਿੱਚ ਉਹ ਕੰਮ ਕਰ ਰਹੇ ਆ। ਧੰਨਵਾਦ।
ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਮੈਨੇਜਿੰਗ ਟਰੱਸਟੀ ਡਾਕਟਰ SP Singh Oberoi ਜੀ ਦੀ ਯੋਗ ਅਗਵਾਈ ਹੇਠ ਤੇ ਮੋਗਾ ਦੀ ਟੀਮ ਦੇ ਪ੍ਰਧਾਨ ਸ੍ਰੀ ਗੋਕਲ ਚੰਦ ਜੀ, ਇਹਨਾਂ ਦੀ ਟੀਮ ਦੇ ਯੋਗ ਅਗਵਾਈ ਦੇ ਹੇਠ ਅੱਜ ਕੋਟ ਈਸੇ ਖਾਂ ਦੇ ਗੁਰਦੁਆਰਾ ਕਲਗੀਧਰ ਸਾਹਿਬ ਵਿਖੇ 620ਵਾਂ ਅੱਖਾਂ ਦਾ ਕੈਂਪ ਆਯੋਜਿਤ ਕੀਤਾ ਗਿਆ ਸੀ, ਜਿਸ ਵਿੱਚ ਅਸੀਂ ਸਾਰੀ ਟੀਮ ਨੇ ਤਕਰੀਬਨ 35 ਦੇ ਕਰੀਬ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਕਰਾ ਕੇ ਤੇ ਉੱਥੋਂ ਦੇ ਲੋਕਲ ਕਲੱਬਾਂ ਨਾਲ ਸੰਪਰਕ ਕਰਕੇ ਲੋਕਾਂ ਨੂੰ ਲਾਹਾ ਉਠਾਉਣ ਵਾਸਤੇ ਬੇਨਤੀ ਕੀਤੀ ਗਈ ਸੀ ਔਰ ਜਿਸ ਦਾ ਨਤੀਜਾ ਅੱਜ ਦਿਖ ਰਿਹਾ ਹੈ ਕਿ ਗੁਰਦੁਆਰਾ ਸਾਹਿਬ ਦਾ ਜਿਹੜਾ ਵਿਹੜਾ ਹੈਗਾ ਪੂਰੀ ਤਰ੍ਹਾਂ ਮਰੀਜ਼ਾਂ ਨਾਲ ਭਰਿਆ ਹੈਗਾ। ਲੋਕ ਜਿਹੜੇ ਹੈਗੇ ਬਹੁਤ ਲੋੜਵੰਦ ਸੀਗੇ। ਕਰੋਨਾ ਤੋਂ ਪਹਿਲਾਂ ਕੈਂਪ ਲੱਗੇ ਸੀ, ਪਰ ਕੋਵਿਡ ਤੋਂ ਬਾਅਦ ਛੇਤੀ ਇਲਾਕੇ ਦੇ ਵਿੱਚ ਨੇੜੇ ਕਿਤੇ ਕੈਂਪ ਨਹੀਂ ਲੱਗਿਆ ਸੀਗਾ। ਅਸੀਂ ਡਾਕਟਰ SP Singh Oberoi ਜੀ ਦੇ ਬਹੁਤ ਰਿਣੀ ਹੈ ਜਿਨ੍ਹਾਂ ਨੇ ਸਾਡੀ ਪ੍ਰਤੀ ਬੇਨਤੀ ਤੇ ਇੱਕ ਮਹੀਨਾ ਪਹਿਲਾਂ ਇੱਥੇ ਇੱਕ ਲੈਬ ਖੋਲ੍ਹ ਕੇ ਦਿੱਤੀ ਹੈ, ਜਿਹਦੇ ਵਿੱਚ ਸਿਰਫ ਲਾਗਤ ਰੇਟਾਂ ਤੇ ਹੀ ਟੈਸਟ ਹੁੰਦੇ ਨੇ, ਜਿਹਦਾ ਬਹੁਤ ਸਾਰੇ ਲੋਕ ਜਿਹੜਾ ਉਹਦਾ ਲਾਹਾ ਉਠਾ ਰਹੇ ਆ, ਉਹਦਾ ਪ੍ਰਚਾਰ ਵੀ ਹੋ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੇ ਜਿਹੜੇ ਲੋਕ ਆ ਉਹਦਾ ਲਾਹਾ ਉਠਾਉਣਗੇ। ਕੈਂਪ ਦੇ ਸੰਬੰਧੀ ਵੀ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਜਿਹੜੇ ਅੱਜ ਮਰੀਜ਼ ਨਿਕਲਣਗੇ ਕੈਂਪ ਦੇ ਵਿੱਚੋਂ, ਮੁੱਲਾਂਪੁਰ ਤੋਂ ਸ਼ੰਕਰ ਆਈ ਹਸਪੀਟਲ ਦੀ ਟੀਮ ਉਹਨਾਂ ਦਾ ਚੈੱਕਅਪ ਕਰ ਰਹੀ ਹੈ। ਉਹਨਾਂ ਨੂੰ ਮੌਕੇ ਤੇ ਹੀ ਦਵਾਈਆਂ ਤੇ ਐਨਕਾਂ ਫ੍ਰੀ ਦਿੱਤੀਆਂ ਜਾ ਰਹੀਆਂ। ਜਿਨ੍ਹਾਂ ਦੇ ਚਿੱਟੇ ਮੋਤੀ ਦੇ ਆਪਰੇਸ਼ਨ ਹੋਣਗੇ, ਉਹਨਾਂ ਨੂੰ ਲੈ ਕੇ ਜਾਵਾਂਗੇ। ਉਹਨਾਂ ਦੇ ਰਹਿਣ ਦਾ ਤੇ ਰੋਟੀ ਪਾਣੀ ਦਾ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ ਹੈ ਤੇ ਆਪਰੇਸ਼ਨ ਤੋਂ ਬਾਅਦ ਪੱਟੀਆਂ ਖੁਲ੍ਹਾ ਕੇ ਉਹਨਾਂ ਨੂੰ ਵਾਪਸ ਲੈ ਕੇ ਉਹਨਾਂ ਦੇ ਘਰਾਂ ਤੱਕ ਛੱਡਾਂਗੇ। ਅਸੀਂ ਇਸ ਕਾਰਜ ਦੇ ਬਦਲੇ ਓਬਰਾਏ ਸਾਹਿਬ ਦਾ ਧੰਨਵਾਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਸਾਡੀ ਇਸੇ ਤਰ੍ਹਾਂ ਅਗਵਾਈ ਕਰਦੇ ਰਹਿਣਗੇ ਤੇ ਪਰਉਪਕਾਰ ਦੇ ਜਿਹੜੇ ਕਾਰਜ ਹੈਗੇ ਆ ਉਹ ਨਿਰੰਤਰ ਜਾਰੀ ਰਹਿਣਗੇ। ਧੰਨਵਾਦ।
ਚੈਰੀਟੇਬਲ ਟਰਸਟ ਤੇ RuralNGO ਵੱਲੋਂ ਜੋ ਅੱਜ ਅੱਖਾਂ ਦਾ ਕੈਂਪ ਸਾਡੇ ਕੋਟ-ਈਸੇ-ਖਾਂ ਸ਼ਹਿਰ ਧਰਮਕੋਟ ਹਲਕੇ ਦੇ ਵਿੱਚ ਲਗਾਇਆ ਜਾ ਰਿਹਾ, ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਹੀ ਜਿਹੜੇ ਸਾਡੇ ਨੁਮਾਇੰਦੇ ਨੇ ਉਹਨਾਂ ਦਾ ਬਹੁਤ ਬਹੁਤ ਜ਼ਿਆਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਵੱਡਾ ਉਪਰਾਲਾ ਸਾਡੇ ਇਲਾਕੇ ਦੇ ਵਿੱਚ ਕੀਤਾ ਹੈ। ਔਰ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਜੋ ਵੀ ਪੰਜਾਬ ਭਰ, ਦੁਨੀਆ ਭਰ ਦੇ ਵਿੱਚ ਕੰਮ ਕਰ ਰਿਹਾ ਹੈ, ਸਾਡੇ ਓਬਰਾਏ ਸਾਹਿਬ ਦੀ ਅਗਵਾਈ ਦੇ ਵਿੱਚ ਬਹੁਤ ਵਧੀਆ ਉਪਰਾਲਾ ਹੈ। ਔਰ ਖਾਸ ਤੌਰ ਤੇ ਅੱਜ ਜਿਹੜਾ ਉਪਰਾਲਾ ਕੀਤਾ ਜਾ ਰਿਹਾ, ਇਹ ਇੱਕ ਸਲਾਹਨਯੋਗ ਉਪਰਾਲਾ ਹੈ, ਕਿਉਂਕਿ ਅੱਖਾਂ ਦਾ ਜਿਹੜਾ ਕੈਂਪ ਹੈ, ਬਹੁਤ ਸਾਰੇ ਲੋਕ ਵੱਡੀ ਗਿਣਤੀ ਦੇ ਵਿੱਚ ਅੱਜ ਇਸ ਕੈਂਪ ਦੇ ਵਿੱਚ ਸ਼ਾਮਲ ਹੋਏ ਨੇ। ਔਰ ਇਹ ਇੱਕ ਬਹੁਤ ਅਹਿਮ ਗੱਲ ਹੈ, ਕਿਉਂਕਿ ਆਮ ਜਿਹੜਾ ਬੰਦਾ ਹੈ ਉਹਦੀ ਪਹੁੰਚ ਤੋਂ ਦੂਰ ਹੋ ਚੁੱਕੀਆਂ ਜਿਹੜਾ ਮੈਡੀਕਲ ਫੈਸਿਲਿਟੀਆਂ ਨੇ। ਔਰ ਜੋ ਇਹ ਅੱਜ ਕੈਂਪ ਲਗਾ ਕੇ ਲੋਕਾਂ ਨੂੰ ਜਿਹੜੇ ਲੈਂਸ ਨੇ ਉਹ ਪਵਾਏ ਜਾਣੇ ਆ, ਉਹਨਾਂ ਦੇ ਜਿਹੜਾ ਆਈ ਚੈੱਕਅਪ ਹੋਣਾ ਹੈ, ਇੱਕ ਬਹੁਤ ਵੱਡੀ ਗੱਲ ਹੈ। ਔਰ ਮੈਂ ਆਪਣੇ ਵੱਲੋਂ, ਸਾਡੀ ਆਮ ਆਦਮੀ ਪਾਰਟੀ ਹਲਕਾ ਧਰਮਕੋਟ ਵੱਲੋਂ ਔਰ ਵਿਸ਼ੇਸ਼ ਤੌਰ ਤੇ ਹਾਊਸਿੰਗ ਬੋਰਡ ਪੰਜਾਬ ਗਮਾਡਾ ਵੱਲੋਂ ਇਹਦਾ ਬਹੁਤ ਬਹੁਤ ਧੰਨਵਾਦ ਕਰਦਾ ਸਮੁੱਚੀ ਟੀਮ ਦਾ ਕਿ ਜਿਹੜੇ ਬਹੁਤ ਸਰਬੱਤ ਦੇ ਭਲੇ ਵਾਸਤੇ ਕਾਰਜ ਜਿਹੜੇ ਕਰ ਰਹੇ ਨੇ।
ਇਹ ਕੈਂਪ ਮੈਂ ਜਿਵੇਂ ਤੁਸੀਂ ਵੀ ਦੇਖ ਰਹੇ ਹੋਵੋਗੇ ਕਿ ਬਹੁਤ ਉਤਸ਼ਾਹ ਹੈ ਇਹਦੇ ਵਿੱਚ। ਚਿੱਟੇ ਮੋਤੀਏ ਦੇ ਜਿਹੜੇ ਆਪਰੇਸ਼ਨ ਕੀਤੇ ਜਾਣਗੇ, ਐਨਕ ਫਰੀ ਹੈ ਤੇ ਹੋਰ ਜਿੰਨੀਆਂ ਵੀ ਮਤਲਬ ਅੱਖਾਂ ਦੀਆਂ ਬਿਮਾਰੀਆਂ ਹੋਣਗੀਆਂ, ਉਹਨਾਂ ਨੂੰ ਚੈੱਕਅਪ ਕੀਤਾ ਜਾਵੇ। ਹਾਂਜੀ। ਐਸਪੀ ਓਬਰਾਏ ਬਾਰੇ ਮੇਰਾ ਖਿਆਲ ਹੈ ਕਿ ਦੱਸਣ ਦੀ ਬਹੁਤੀ ਜ਼ਰੂਰਤ ਨਹੀਂ ਰਹਿ ਜਾਂਦੀ ਕਿ ਜਿਹੜਾ ਮਾਨਵਤਾ ਦੇ ਲਈ ਉਹ ਕੰਮ ਕਾਰਜ ਕਰ ਰਹੇ ਆ। ਜਗ੍ਹਾ ਜਗ੍ਹਾ ਤੇ ਜਿੱਥੇ ਕਿਤੇ ਵੀ ਜ਼ਰੂਰਤ ਹੁੰਦੀ ਹੈ, ਚਾਹੇ ਉਹ ਫਲੱਡ ਹੋਵੇ, ਚਾਹੇ ਉਹ ਸਿਹਤ ਸੰਬੰਧੀ ਹੋਵੇ, ਹੁਣ ਥਾਂ ਥਾਂ ਤੇ ਮਤਲਬ ਲੈਬ ਖੋਲ੍ਹ ਰਹੇ ਆ। ਲੇਕਿਨ ਸਭ ਤੋਂ ਵੱਡਾ ਕਾਰਜ ਜਿਹੜਾ ਉਹਨਾਂ ਨੇ ਕੀਤਾ, ਜਿਹੜੀਆਂ ਮਤਲਬ ਸਜ਼ਾਵਾਂ ਵਾਲੇ ਮਨੁੱਖਾਂ ਨੂੰ ਸਜ਼ਾਵਾਂ ਮਾਫ ਕਰਾ ਕੇ ਇੰਡੀਆ ਦੇ ਵਿੱਚ ਲੈ ਕੇ ਆਉਂਦਾ, ਪੰਜਾਬ ਦੇ ਵਿੱਚ ਲੈ ਕੇ ਆਉਂਦਾ, ਉਹ ਸਭ ਤੋਂ ਵੱਡੀ ਗੱਲ ਸੀ ਕਿਸੇ ਦੀ ਜਾਨ ਨੂੰ ਬਚਾ ਦੇਣਾ। ਮੇਰਾ ਖਿਆਲ ਹੈ ਕਿ ਜਿੱਥੋਂ ਉਹਨਾਂ ਨੇ ਸ਼ੁਰੂਆਤ ਕੀਤੀ, ਇੱਥੋਂ ਹੀ ਕੀਤੀ ਸੀ। ਔਰ ਅੱਜ ਆਪਦੀ ਦੂਜੀ ਗੱਲ ਇਹ ਕਿ ਬਿਨਾਂ ਕਿਸੇ ਕੱਟ ਤੋਂ, ਬਿਨਾਂ ਕਿਸੇ ਲੈਣ ਦੇਣ ਤੋਂ, ਬਿਨਾਂ ਕਿਸੇ ਪਰਚੀ ਕੱਟਣ ਤੋਂ, ਆਪਣੇ ਆਪ ਆਪਦੀਆਂ ਸੇਵਾਵਾਂ ਦੇ ਵਿੱਚੋਂ, ਆਪਦੀ ਮਿਹਨਤ ਦੇ ਵਿੱਚੋਂ ਜਿਹੜਾ ਸੇਵਾ ਕਰਨੀ, ਇਹ ਉਹਨਾਂ ਦੇ ਹਿੱਸੇ ਆਈ ਆ। ਹੋਰ ਬਹੁਤ ਘੱਟ ਜਿਹੜੀਆਂ NGO ਆ ਜਾਂ ਜਿਹੜੇ ਸਾਡੇ ਕੋਲ ਕਲੱਬ ਨੇ, ਉਹਨਾਂ ਨੂੰ ਮਿਲਦੀਆਂ ਕੀਤੀਆਂ ਜਾਂਦੀਆਂ।
ਜਿੰਨਾ ਵੀ ਧੰਨਵਾਦ ਕਰ ਸਕੀਏ ਉਹਨਾਂ ਦਾ ਥੋੜ੍ਹਾ ਆ, ਔਰ ਸਮੁੱਚੀ ਮਾਨਵਤਾ ਦੇ ਲਈ ਜੋ ਕਾਰਜ ਕਰ ਰਹੇ ਆ, ਉਹਨਾਂ ਦਾ ਮੈਂ ਆਪਣੇ ਵੱਲੋਂ ਵੀ ਔਰ ਪ੍ਰਸ਼ਾਸਨ ਵੱਲੋਂ ਪੂਰਾ ਮਤਲਬ ਉਹਦੇ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਔਰ ਉਹਨਾਂ ਦੀ ਸਮੁੱਚੀ ਟੀਮ ਜਿਹੜੇ ਪ੍ਰਧਾਨ ਇੱਥੇ ਕੰਮ ਕਰ ਰਹੇ ਆ, ਇਹਨਾਂ ਦਾ ਵੀ ਧੰਨਵਾਦ ਹੈ ਕਿ ਆਪਣਾ ਕੰਮ ਛੱਡ ਕੇ, ਆਪਣਾ ਨਿੱਜੀ ਰੁਝੇਵਿਆਂ ਨੂੰ ਛੱਡ ਕੇ ਉਹਨਾਂ ਦੇ ਨਾਲ ਜੁੜ ਕੇ ਅੱਜ ਮਨੁੱਖਤਾ ਦੀ ਸੇਵਾ ਦੇ ਵਿੱਚ ਰੁੱਝੇ ਹੋਏ ਆ। ਇਹਨਾਂ ਸਾਰਿਆਂ ਦਾ ਵੀ ਧੰਨਵਾਦ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।